ਪੰਜਾਬ ਦੇ ਡਾਇਰੈਕਟਰ ਜਨਰਲ ਆਫ ਪੁਲਿਸ ਦੋਰਾਜਾਦ ਵੱਲੋਂ ਨਸ਼ੇ ਵਿਰੁੱਧ ਮੈਨੂ ਚਲਾਈ ਗਈ ਹੈ ਜੋ ਕਿ ਸਵੇਪਹਾਰੂ ਵਿੱਚ ਸਕਸੈਸਫੁਲ ਵੀ ਹੋ ਰਹੀ ਹੈ ਇਸ ਦੌਰਾਨ ਮੋਹਾਲੀ ਪੁਲਿਸ ਨੂੰ ਉਸ ਪਾਰੀ ਸਾਬਤਾਂ ਮਿਲੀ ਜਦੋਂ ਐਸਐਸਪੀ ਮੋਹਾਲੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਐਸਐਚਓ ਲਾਲੜੂ ਵੱਲੋਂ ਇਸ ਦੌਰਾਨ ਚੈਕਿੰਗ ਕੀਤੀ ਜਾ ਰਹੀ ਸੀ ਇੱਕ ਨੋਵਾ ਗੱਡੀ ਚੈੱਕ ਕਰ ਕੀਤੀ ਗਈ ਸ਼ੱਕ ਪਿਆ ਬੜੀ ਬਿਰਕਲਾ ਦੀ ਜਾਂਚ ਕੀਤੀ ਗਈ ਜਿਸ ਵਿੱਚੋਂ 14 ਕਿਲੋ 700 ਗ੍ਰਾਮ ਦੇ ਕਰੀਬ ਅਭੀਂ ਬਰਾਮਦ ਹੋਈ ਪੁਲਿਸ ਨੇ ਦੋਵਾਂ ਦੋਸ਼ੀਆਂ ਨੂੰ ਕਾਬੂ ਕਰਕੇ ਮਾਮਲਾ ਦਰਜ ਕਰ ਲਿਆ ਪੁਛਗੀ ਚ ਜਾਰੀ ਹੈ ਆ ਉਥੋਂ ਸੁਣਾਣੇ ਆ ਮਾਲੀ ਦੇ ਐਸਐਸਪੀ ਮਨਪ੍ਰੀਤ ਸਿੰਘ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਨੇ ਮੈਰਿਜ ਬਟਲਾ ਮੋਹਾਲੀ ਪੰਜਾਬ ਸਾਡੀ ਉਹ ਡੀਜੀਪੀ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ ਜੀ ਨਰਮਨ ਸਿੰਘ ਜੀ ਵੱਲੋਂ ਜਿਹੜੀ ਇੱਕ ਵਿਦਨਿਸ਼ਾੁਰਦ ਮੁਹਿੰਮ ਚਲਾਈ ਸੀ ਉਹਦੇ ਚ ਸਾਡੋ ਕੱਲ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਇੱਥੇ ਹੀ ਕੱਲ ਲਾਲੜੂ ਪੁਲਿਸ ਵੱਲੋਂ 라ਜੂ ਐਸਐਚਓ ਵੱਲੋਂ ਦੌਰਾਨ ਆਪਣਾ ਗਸ਼ਤ ਇੱਕ 14 ਕਿਲੋ 370 ਗ੍ਰਾਮ ਅਫੀਨ ਦੀ ਬਰਾਮਦਗੀ ਤੇ ਇੱਕ ਸ਼ਾਮ ਨੂੰ 4 ਵਜੇ ਦੇ ਕਰੀਬ ਜਦੋਂ ਪੁਲਿਸ ਗਸ਼ਤੇ ਸੀਗੀ ਆਪਣੇ ਐਕਟੀਵਿਟੀ ਦੇ ਤਬਾਏ ਤੇ ਇੱਕ ਗੱਡੀ ਸੀਗੀ ਜਿਹੜੀ ਕਿ ਦਿ ਲੋਗਰ ਗਾਰ ਯੂਕੇ ਨੰਬਰ ਦੇ ਉਤਰਾਖੰਡ ਨੰਬਰ ਦੇ ਜਿਹੜੀ ਕਿ ਇੱਕ ਸਾਈਡ ਦੇ ਰੁਗੀ ਹੋਈ ਸੀਗੀ ਜਿਹਨੂੰ ਇਹਨਾਂ ਨੇ ਪੁੱਛਿਆ ਵੀ ਹਾਂ ਵੀ ਉਹ ਤੋਂ ਕੁਝ ਕੁਐਸਚਨਸ ਕੀਤੇ ਤੇ ਉਹਨੂੰ ਲੱਗਿਆ ਵੀ ਉਹ ਸ਼ੱਕੀ ਲੱਗਿਆ ਇਓਥੇ ਨਾ ਮੌਕੇ ਤੇ ਜੀਓ ਨੂੰ ਬੁਲਾ ਕੇ ਉਹਦੇ ਜਿਹੜਾ ਸਾਰੀ ਚੈਕਿੰਗ ਕੀਤੀ ਤਾਂ ਉਹਦੇ ਚੋਂ ਗੱਡੀ ਚੋਂ 15 14 ਕਿਲੋ 370 ਗ੍ਰਾਮ ਦੇ ਕਰੀਬ ਅਫੀਮ ਬਰਾਮਦ ਹੋਈ ਤੇ ਪੁੱਛ ਗਏ ਕਿ ਇਹ ਪਤਾ ਲੱਗਿਆ ਵੀ ਹਾਂ ਵੀ ਜਿਹੜੇ ਦੋਨੋਂ ਦੋਸ਼ੀ ਨੇ ਰਣਜੋਤ ਸਿੰਘ ਤੇ ਜਸਵੀਰ ਸਿੰਘ ਇਹ ਦੋਨੋਂ ਤਰਨਤਾਰਨ ਦੇ ਰਹਿਣ ਵਾਲੇ ਨੇ ਤੇ ਇਹ ਜਿਹੜੇ ਸੀਗੇ ਇਹਨਾਂ ਦੇ ਉੱਪਰ ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈਗੀ ਹੈ ਰਣਜੋਤ ਸਿੰਘ ਦੇ ਉੱਪਰ ਪਹਿਲਾਂ ਵੀ 2021 ਦੀ ਇੱਕ ਪੱਚੀ ਦਾ ਜੋ ਹੈ ਸੀਗਾ ਐਨਡੀਪੈਟ ਸੈਕਟਰ ਦਾ ਆ ਗਈ ਤੇ ਦਸਵੀਂ ਸਿੰਘ ਦੇ ਉੱਪਰ ਵੀ ਆਪਣਾ ਐਂਟੀ ਮੈਟਰਿਕ ਦਾ ਪਹਿਲੋਂ ਬੱਚਾ ਦਰਜ ਆਇਆ ਤੇ ਹੁਣ ਇਹਨਾਂ ਦੀ ਜਿਹੜੀ ਅਸੀਂ ਇਹਨਾਂ ਦੇ ਉੱਪਰ ਐਫ ਆਈ ਆਰ ਨੰਬਰ ਜਿਹੜੀ ਸੀਗੀ ਸਾਡੀ 87 ਨੰਬਰ ਐਫ ਆਈ ਆਰ ਲਾਲੂਠਾੜੇ ਨੇ ਉਹ ਦਰਜ ਕੀਤੀ ਗਈ ਹੈ ਅੰਦਰ ਐਪ੍ਰੋਪ੍ਰੀਏਟ ਸੈਕਸ਼ਨ ਤੇ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ ਲੈ ਕੇ ਕਿੱਥੋਂ ਹੁੰਦੇ ਸੀ ਇਹ ਇਹ ਹੱਲੇ ਜਿਹੜੀ ਜਿਹੜੀ ਪ੍ਰੀਲਿਮਨਰੀ ਸਾਡੀ ਪੁੱਛੀ ਗਈ ਸੀ ਉਹਦੇ ਵਿੱਚ ਬੜੀ ਉਹਦੇ ਤੇ ਦੱਸਿਆ ਵੀ ਇਹ ਬਰੇਲੀ ਤੋਂ ਲੈ ਕੇ ਆ ਰਹੇ ਸੀਗੇ ਤੇ ਐਜ਼ ਆ ਜਿਹੜਾ ਮੋਹੱਲੀ ਸੀ ਇਹ ਟਰਾਂਜ਼ਿਟ ਰੂਟ ਸੀਗਾ ਇਹਨਾਂ ਨੇ ਤਰਨਤਰ ਲੈ ਕੇ ਜਾਣੇ ਸੀਗੇ ਤੇ ਰਸਤੇ ਦੇ ਜਿਹੜੀ ਸੀਗੀ ਪੁਲਿਸ ਦੀ ਬਸਤੀ ਅਧਿਕਾਰ ਜਿਹੜੀ ਇੰਟਰਸੈਪਟ ਕੀਤਾ ਗਿਆ ਨਾਮ ਸਰ ਹੁਣ ਤੱਕ ਦੀ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆਈ ਹੈ ਜਿਹੜੇ ਫੜੇ ਗਏ ਨੇ ਨਹੀਂ ਹਲੇ ਤੱਕ ਤੁਹਾਨੂੰ ਇਹ ਦੱਸ ਰਿਹਾ ਹਾਂ ਕਿ ਹਾਂ ਇੱਕ ਤਾਂ ਪਹਿਲੀ ਬਹੁਤ ਅਰਲੀ ਸਟੇਜ ਹੈ ਜਿਹੜੀ ਇਨਵੈਸਟੀਗੇਸ਼ਨ ਦੀ ਠੀਕ ਹੈ ਹੁਣ ਇਹਨਾਂ ਦਾ ਅਸੀਂ ਰਿਮਾਂਡ ਲੈ ਕੇ ਕੱਲ ਇਵਨਿੰਗ ਦੀ ਰਿਕਵਰੀ ਹੈ ਤੇ ਉਹਨਾਂ ਰਿਮਾਂਡ ਲੈ ਕੇ ਉਹ ਤੋਂ ਹੋਰ ਡਿਟੇਲ ਪੁੱਛ-ਕਿਛ ਕਰਾਂਗੇ ਫੋਰੈਂਸਿਕ ਐਨਾਲਿਸਿਸ ਕਰਾਂਗੇ ਜਾਂ ਇਹਨਾਂ ਦਾ ਜੋ ਸਾਰਾ ਸੀਗਾ ਤੇ ਹਲੇ ਤੱਕ ਤਾਂ ਜਿਹੜਾ ਇਹ ਸੀ ਟ੍ਰਾਂਜ਼ਿਟ ਸੀਗਾ ਸਾਡਾ ਜਿਹੜਾ ਮੁਹੱਲੇ ਦਾ ਇਹ ਜਾਣੀ ਜ਼ਰਤਦਾਰਨ ਸੀਗੀ ਬਾਕੀ ਇਹਨਾਂ ਤੋਂ ਸਾਰੀ ਪੁੱਛ ਕੇ ਚ ਆ ਜੂਗਾ ਵੀ ਹਾਂ ਵੀ ਲੈ ਕੇ ਕਿੱਥੋਂ ਆnde ਸੀਗੇ ਕੌਣ ਕੌਣ ਇਹਨਾਂ ਦੇ ਜਿਹੜੇ ਸੀਗੇ ਸਪਲਾਈਅਰ ਸੀਗੇ ਮੌਨਸਪਰੇਂਡੀ ਇਹਨਾਂ ਦੇ ਕਿੰਨੇ ਹਲੇ ਢੇਡੇ ਲੱਜੁੱਕੇ ਨੇ ਕੇ ਸਰ ਇਸ ਤੋਂ ਪਹਿਲਾਂ ਬੀ ਇਹਨਾਂ ਨੇ ਰੂਟ ਜਿਹੜਾ ਹੈਗਾ ਬਣਾਇਆ ਇਸ ਤੋਂ ਪਹਿਲਾਂ ਵੀ ਲੈ ਕੇ ਆਏ ਇਸ ਰੂਟ ਤੇ ਜਾਂ ਫਿਰ ਪੁਛ ਲਈ ਤੇ ਨਾਲ ਦੱਸਿਆ ਵੀ ਇਹ 2 2 2 2 3 ਬੰਨੀ ਪਹਿਲਾਂ ਆ ਚੁੱਕੇ ਨੇ ਬਾਕੀ ਅਸੀਂ ਸਾਰੇ ਸਾਰਾ ਉਹਨਾਂ ਦਾ ਐਨਾਲਿਸਿਸ ਕਰਕੇ ਔਨ ਐਵਿਡੈਂਸ ਜਿਹੜਾ ਸਾਡੇ ਕੋਲ ਆਊਗਾ ਉਹ ਅਸੀਂ ਤੁਹਾਨੂੰ ਅਪਡੇਟ ਕਰਾਂਗੇ ਗ੍ਰੈਂਡੀ ਸਾਹਿਬ ਬਿਲਕੁਲ ਬੈਕਗ੍ਰਾਉਂਡ ਅੰਨੀ ਦਰਜ ਚੁੱਕਿਆ ਜੀ ਸਾਨੂੰ ਪਹਿਲਾਂ ਜਿਹੜਾ ਰਣਜੋਤ ਸਿੰਘ ਤੇ ਸਵੀਰ ਸਿੰਘ ਦੋਨਾਂ ਦੇ ਉੱਪਰ ਐਨਡੀਪੀ ਸੈਟ ਦੇ ਪਰਚੇ ਦੋਨਾਂ ਦੇ ਉੱਪਰ ਪਹਿਲਾਂ ਹੀ ਦਰਜ ਨੇ 21 ਦੇ ਵਿੱਚ ਵੀ ਹੈ 19 ਦੇ ਵਿੱਚ ਵੀ ਹੈ ਇਹ ਕਿੰਨੇ ਕੁ ਵੀ ਕੁੱਪੀ ਉੱਪਰ ਲੱਗੇ ਹੋਏ ਹੈ ਪਰ ਇਹ ਇਹ ਆਫੀਮ ਤੇ 14 ਕਿਲੋ 370 ਗ੍ਰਾਮ ਹੈ ਇਹ ਹੈਵੀ ਕੁਆਲਿਟੀ ਹੈ ਸਰ ਇਹ ਦੋਨੇ ਜਾਂਦੇ ਸੀ ਤੇ ਨਾਲ ਹੋਰ ਵੀ ਕੁਸਤੀ ਹੈ ਅੰਤ ਤੱਕ ਸਮਝਿਆ ਅੱਗੇ ਤੱਕ ਤਾਂ ਦੇਖੋ ਇਹ ਧੋਈ ਸੀਗੇ ਠੀਕ ਹੈ ਬਾਕੀ ਉਹ ਹੀ ਕਹਿ ਰਹੇ ਆ ਵੀ ਹਾਂ ਵੀ ਜਿੱਥੋਂ ਲੈ ਕੇ ਆ ਰਹੇ ਸੀਗੇ ਜਿਹਦੇ ਲਈ ਜੇ ਕੋਈ ਕੰਮ ਕਰਾ